ਤੀਰਥੀਂ ਜਾਣ ਦੀ ਲੋੜ ਕੀ ਹੈ, ਜਿਹਦੇ ਘਰੇ ਰੱਬ ਵਰਗਾ ਬਾਪੂ ਤੇ ਮਾਂ ਹੋਵੇ। ਪਿਆਰਿਓ, ਮਾਪਿਆਂ ਦੀ ਤਾਂ ਸਦਾ ਹੀ ਬੱਚਿਆਂ ਨੂੰ ਲੋੜ ਰਹਿੰਦੀ ਹੈ। ਮਾਪੇ ਆਪਣੀਆਂ ਧੀਆਂ ਖਾਤਰ, ਆਪਣੇ ਪੁੱਤਰਾਂ ਖਾਤਰ ਮਾਪੇ ਆਪਣਾ ਆਪ ਨਿਛਾਵਰ ਕਰ ਦਿੰਦੇ ਐ। ਦੁਨੀਆ ਤੇ ਮਾਪਿਆਂ ਦਾ ਕੋਈ ਦੇਣ ਨਹੀਂ ਦੇ ਸਕਦਾ। ਬੰਦਾ ਲੱਖ ਗੁਰਦੁਆਰੇ ਆਵੇ, ਨੰਗੇ ਪੈਰੀਂ ਆ ਕੇ ਡੇਰੇ ਸੁੰਬਰੇ, ਜਿੱਥੇ ਮਰਜ਼ੀ ਸੇਵਾ ਕਰਦਾ ਰਵੇ, ਸਤਿਗੁਰੂ ਕਹਿੰਦੇ ਜਿੰਨਾ ਚਿਰ ਆਪਣੇ ਮਾਤਾ ਤੇ ਪਿਤਾ ਦਾ ਆਗਿਆਕਾਰ ਨਹੀਂ, ਮਾਤਾ ਪਿਤਾ ਦੀ ਸੇਵਾ ਨਹੀਂ, ਦੁਨੀਆ ਦਾ ਕੋਈ ਵੀ ਸੁੱਖ ਉਸ ਬੰਦੇ ਦੀ ਝੋਲੀ 'ਚ ਨਹੀਂ ਆਵੇਗਾ। ਕਿਉਂ ਕਿ ਮਾਪਿਆਂ ਦੀ ਅਸੀਸ ਤਾਂ ਦਰਗਾਹ ਵਿੱਚ ਵੀ ਜਾ ਕੇ ਲੱਗਦੀ ਹੈ। ਸਤਿਗੁਰੂ ਜੀ ਕਹਿੰਦੇ ਆ, ਪੂਤਾਂ ਮਾਤਾ ਕੀ ਅਸੀਸ। ਤੇ ਜੇ ਮਾਪਿਆਂ ਦਾ ਦਿਲ ਦੁਖੀ ਹੈ, ਮਾਪੇ ਆਪਣੇ ਹਿਰਦੇ ਚੋਂ ਦੁਰ ਅਸੀਸ ਦੇ ਦੇਣ, ਉਹ ਵੀ ਰੱਬ ਮੋੜ ਨਹੀਂ ਸਕਦਾ। ਮਾਪਿਆਂ ਦੁਨੀਆ ਤੇ ਸਭ ਵਸਤੂ ਮੁੱਲ ਮਿਲ ਜਾਵੇਗੀ, ਹਰ ਸ਼ੈ ਮੁੱਲ ਮਿਲ ਜਾਵੇਗੀ, ਪਰ ਪਿਆਰਿਓ, ਮਾਂ ਵਰਗਾ ਨਹੀਂ ਮਿਲਣਾ ਕੋਈ ਦੁਨੀਆ ਤੇ। ਜਿੰਨਾ ਚਿਰ ਮਾਤਾ ਤੇ ਪਿਤਾ ਦਾ ਹੱਥ ਸਿਰ ਤੇ ਹੈ, ਬੱਚਿਆਂ ਨੂੰ, ਧੀਆਂ ਪੁੱਤਰਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਮਾਪੇ ਮੁਸ਼ਕਲਾਂ ਆਸਾਨ ਕਰ ਦਿੰਦੇ ਐ। ਸਦਾ ਮਾਪਿਆਂ ਨਾਲ ਹੁੰਦੀਆਂ ਬਹਾਰਾਂ, ਪਿੱਛੋਂ ਬੱਚਿਆਂ ਦਾ ਹੋਰ ਕੋਈ ਨਾ। ਸਦਾ ਮਾਪਿਆਂ ਨਾਲ ਹੁੰਦੀਆਂ ਬਹਾਰਾਂ, ਪਿੱਛੋਂ ਬੱਚਿਆਂ ਦਾ ਹੋਰ ਕੋਈ ਨਾ। ਜਦੋਂ ਯਾਦਾਂ ਆਉਣ, ਵਾਜਾਂ ਕਿੱਥੋਂ ਮਾਰਾਂ, ਜਾਂ ਜਾਂਦੇ ਦੱਸ ਕੇ ਟਿਕਾਣਾ ਕੋਈ ਨਾ, ਜਾਂਦੇ ਦੱਸ ਕੇ ਟਿਕਾਣਾ ਕੋਈ ਨਾ। ਜਦੋਂ ਯਾਦ ਆਵੇ ਵਾਜਾਂ ਕਿੱਥੋਂ ਮਾਰਾਂ, ਜਾਂਦੇ ਦੱਸ ਕੇ ਟਿਕਾਣਾ ਕੋਈ ਨਾ। ਸਦਾ ਮਾਪਿਆਂ ਨਾ ਹੁੰਦੀਆਂ ਬਹਾਰਾਂ, ਪਿੱਛੋਂ ਬੱਚਿਆਂ ਦਾ ਹੋਰ ਕੋਈ ਨਾ। ਖੂਹੀ ਟੋਭੀ ਜਾਲ ਪਾ ਕੇ ਬੱਚਿਆਂ ਨੂੰ ਪਾਲਦੇ।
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 ਭੋਰਾ ਭੋਰਾ ਚੋਗ ਦੇ ਕੇ ਬੱਚਿਆਂ ਨੂੰ ਪਾਲਦੇ।
ਭੋਰਾ ਭੋਰਾ ਚੋਗ ਦੇ ਕੇ ਬੱਚਿਆਂ ਨੂੰ ਪਾਲਦੇ।
ਸਹਿ ਕੇ ਠੰਡੀਆਂ ਤੇ ਤੱਤੀਆਂ ਉਹ ਮਾਰਾਂ, ਰੱਖਣ ਪਰ ਜ਼ੋਰ ਕੋਈ ਨਾ। ਸਦਾ ਮਾਪਿਆਂ ਨਾ ਹੁੰਦੀਆਂ ਬਹਾਰਾਂ, ਪਿੱਛੋਂ ਮਾਪੇ ਬੱਚਿਆਂ ਦਾ ਹੋਰ ਕੋਈ ਨਾ। ਉਹ ਜਦੋਂ ਜ਼ਿੰਦਗੀ 'ਚ ਵਾਧਾ ਘਾਟਾ ਆਉਂਦੀਆਂ, ਜਦੋਂ ਜ਼ਿੰਦਗੀ 'ਚ
ਵਾਧਾ ਘਾਟਾ ਆਉਂਦੀਆਂ,
ਜਦੋਂ ਜ਼ਿੰਦਗੀ ਦੇ ਵਿੱਚ ਵਾਧਾ ਘਾਟਾ ਆਉਂਦੀਆਂ,
ਜ਼ਿੰਦਗੀ ਦੇ ਵਿੱਚ ਵਾਧਾ ਘਾਟਾ ਆਉਂਦੀਆਂ,
ਉਦੋਂ ਯਾਦਾਂ ਬੱਚਿਆਂ ਨੂੰ ਮਾਪਿਆਂ ਦੀਆਂ ਆਉਂਦੀਆਂ।
ਉਦੋਂ ਯਾਦਾਂ ਬੱਚਿਆਂ ਨੂੰ ਮਾਪਿਆਂ ਦੀਆਂ ਆਉਂਦੀਆਂ।
ਸੁੱਟ ਲੈਂਦੀਆਂ, ਸੁੱਟ ਲੈਂਦੀਆਂ ਜਦੋਂ ਜਿੱਤਾਂ ਹਾਰਾਂ, ਦੇਵੇ ਧਰਵਾਸਾ ਕੋਈ ਨਾ। ਜਦੋਂ ਯਾਦਾਂ ਆਉਣ ਵਾਜਾਂ ਕਿੱਥੋਂ ਮਾਰਾਂ, ਜਾਂਦੇ ਦੱਸ ਕੇ ਟਿਕਾਣਾ ਕੋਈ ਨਾ, ਜਾਂਦੇ ਦੱਸ ਕੇ ਟਿਕਾਣਾ ਕੋਈ ਨਾ। ਸਦਾ ਮਾਪਿਆਂ ਨਾਲ ਹੁੰਦੀਆਂ ਬਹਾਰਾਂ, ਪਿੱਛੋਂ ਬੱਚਿਆਂ ਦਾ ਹੋਰ ਕੋਈ ਨਾ। ਪੁੱਤਾਂ ਧੀਆਂ ਲਈ ਝੋਲੀ ਸਦਾ ਅੱਡਦੇ, ਪੁੱਤਾਂ ਧੀਆਂ ਲਈ ਮਾਪੇ
ਝੋਲੀ ਸਦਾ ਅੱਡਦੇ,
ਪੁੱਤਾਂ ਧੀਆਂ ਲਈ ਸਦਾ ਮਾਪੇ ਝੋਲੀ ਅੱਡਦੇ।
ਪੁੱਤਾਂ ਧੀਆਂ ਲਈ ਸਦਾ ਮਾਪੇ ਝੋਲੀ ਅੱਡਦੇ।
ਯੁੱਗਾਂ ਤੱਕ ਵਸਦੇ ਰਹਿਣ ਮਾਪੇ ਸਭ ਦੇ।
ਯੁੱਗਾਂ ਤੱਕ ਵਸਦੇ ਰਹਿਣ ਮਾਪੇ ਸਭ ਦੇ।
ਇਹ ਤੋਂ ਵੱਧ ਕੇ ਕੋਈ ਨਾ ਸਰਕਾਰਾਂ, ਉਹ ਮਾਪੇ ਜਿਹਾ ਹੋਰ ਕੋਈ ਨਾ। ਜਦੋਂ ਯਾਦਾਂ ਆਉਣ ਵਾਜਾਂ ਕਿੱਥੋਂ ਮਾਰਾਂ, ਜਾਂਦੇ ਦੱਸ ਕੇ ਟਿਕਾਣਾ ਕੋਈ ਨਾ। ਜਦੋਂ ਯਾਦਾਂ ਆਉਣ ਵਾਜਾਂ ਕਿੱਥੋਂ ਮਾਰਾਂ, ਜਾਂਦੇ ਦੱਸ ਕੇ ਟਿਕਾਣਾ
ਕੋਈ ਨਾ।
ਉਹ ਦੇਣ ਤਾਂ ਨੀ ਜੋਗੇ ਮਾਂ ਬਾਪ ਦਾ ਕਰਜ਼ ਬਈ।
ਦੇਣ ਤਾਂ ਨੀ ਜੋਗੇ ਮਾਂ ਬਾਪ ਦਾ ਕਰਜ਼ ਬਈ।
ਦੇਣ ਤਾਂ ਨੀ ਜੋਗੇ ਮਾਂ ਬਾਪ ਦਾ ਕਰਜ਼ ਬਈ।
ਦੇਣ ਤਾਂ ਨੀ ਜੋਗੇ ਮਾਂ ਬਾਪ ਦਾ ਕਰਜ਼ ਬਈ।
ਸੇਵਾ ਬੁੱਢੇ ਮਾਪਿਆਂ ਦੀ ਸਾਡਾ ਵੀ ਫਰਜ਼ ਬਈ।
ਸੇਵਾ ਬੁੱਢੇ ਮਾਪਿਆਂ ਦੀ ਸਾਡਾ ਵੀ ਫਰਜ਼ ਬਈ।
ਲੱਗ ਜਾਂਦੀਆਂ ਅਸੀਸਾਂ ਨੇ ਹਜ਼ਾਰਾਂ, ਮਿਲੇ ਕਿਤੋਂ ਹੋਰ ਢੋਈ ਨਾ। ਲੱਗ ਜਾਂਦੀਆਂ ਅਸੀਸਾਂ ਨੇ ਹਜ਼ਾਰਾਂ, ਮਿਲੇ ਕਿਤੋਂ ਹੋਰ ਢੋਈ ਨਾ। ਸਦਾ ਮਾਪਿਆਂ ਨਾਲ ਹੁੰਦੀਆਂ ਬਹਾਰਾਂ, ਪਿੱਛੋਂ ਬੱਚਿਆਂ ਦਾ ਹੋਰ ਕੋਈ ਨਾ। ਜਦੋਂ ਯਾਦਾਂ ਆਉਣ ਆਵਾਜ਼ਾਂ ਕਿੱਥੋਂ ਮਾਰਾਂ, ਦੱਸਿਆ ਟਿਕਾਣਾ ਕੋਈ ਨਾ, ਦੱਸਿਆ ਟਿਕਾਣਾ ਕੋਈ ਨਾ, ਦੱਸਿਆ ਟਿਕਾਣਾ ਕੋਈ ਨਾ। ਸਦਾ ਮਾਪਿਆਂ ਨਾ ਹੁੰਦੀਆਂ ਬਹਾਰਾਂ।